ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਵੀਰੋ, ਫਰਨੀਚਰ ਦਾ ਬਹੁਤ ਵਧੀਆ ਕੰਮ ਕਰਦੇ ਨੇ ਵੀਰ ਗੋਲਡੀ ਤੇ ਅੰਮ੍ਰਿਤਪਾਲ ਸਿੰਘ। ਇਹਨਾਂ ਦੀ ਮੇਨ ਜਿਹੜੀ ਸ਼ਾਪ ਆ, ਉਹ ਦੌਲਤ ਨੰਗਲ ਰੋਡ ਦੇ ਉੱਪਰ ਸੂਆ ਲੰਘ ਕੇ ਉੱਥੇ ਆ। ਆਹ ਇੱਕ ਇਹਨਾਂ ਨੂੰ ਟੇਬਲ ਦੀ ਆਪਾਂ ਫੋਟੋ ਵਿਖਾਈ ਸੀ, ਉਹੋ ਜਿਹੇ ਵੀਰਾਂ ਨੇ ਬਣਾਤਾ ਬੜੀ ਮਿਹਨਤ ਦੇ ਨਾਲ, ਬੜੀ ਕਾਰਾਗਰੀ ਦੇ ਨਾਲ। ਐਲ ਸਾਈਜ਼ ਟੇਬਲ ਜ਼ਰੂਰਤ ਸੀ ਇਹਦੀ ਤੇ ਉਹੋ ਜਿਹੀ ਚੀਜ਼ ਜਿਹੜੀ ਹੈ ਉਹ ਬਣਾਤੀ। ਸੋ ਕਿਸੇ ਨੇ ਵੀਰੋ ਘਰ ਦਾ, ਦੁਕਾਨਾਂ ਦਾ ਕੋਈ ਕੰਮ ਵੀ ਦੁਕਾਨ ਦਾ ਕਰਾਉਣਾ ਹੋਵੇ, ਇਹਨਾਂ ਨਾਲ ਤੁਸੀਂ ਸੰਪਰਕ ਕਰ ਸਕਦੇ ਜੀ। ਇੱਧਰ ਵੇਖੋ ਭਾਈ ਮਾੜਾ ਜਿਹਾ। ਇਹ ਬਿਲਕੁਲ ਉਹੋ ਜਿਹੀ ਮੈਂ ਸੈਂਡ ਕੀਤੀ ਸੀ ਫੋਟੋ ਜੋ, ਉਹ ਚੀਜ਼ ਹੀ ਬਣਾਤੀ ਵੀਰਾਂ ਨੇ। ਫੋਟੋ ਤੁਹਾਨੂੰ ਮੈਂ ਨਾਲ ਅਟੈਚ ਕਰ ਦਾਂਗੇ ਕਿ ਕਿਹੜੀ ਦਿਖਾਈ ਸੀ। ਉਹ ਚੀਜ਼ ਬਿਲਕੁਲ ਜਿਹੜੀ ਆ, ਐ ਸਾਰਾ ਲਾ ਕੇ, ਸਟੀਲ ਦੇ ਆ ਪਾਵੇ ਲਾ ਕੇ ਨਾਲ, ਬਾ ਕਮਾਲ ਚੀਜ਼ ਜਿਹੜੀ ਫੋਟੋ ਵਾਲੀ ਚੀਜ਼ ਹੀ ਬਣਾ ਦਿੰਦੇ। ਜੋ ਤੁਸੀਂ ਕਹੋਗੇ, ਰਸੋਈ ਦਾ ਕੰਮ, ਘਰ ਦਾ ਕੰਮ, ਬੈੱਡ ਵਗੈਰਾ ਜੋ ਫਰਨੀਚਰ ਬਣਾਉਣਾ, ਤੁਸੀਂ ਇਹਨਾਂ ਨਾਲ ਸੰਪਰਕ ਕਰ ਸਕਦੇ ਹੋ। ਇਹ ਨੰਬਰ ਬੋਲ ਦਿਓ ਆਪਣਾ।
9915097467।
ਹਾਂਜੀ।
99150।
ਹਾਂਜੀ।
97467।
9915097467 ਨੰਬਰ ਆ ਇਹਨਾਂ ਦਾ, ਉੱਤੇ ਲਿਖ ਵੀ ਦਵਾਂਗੇ ਨਾਲ। ਤੇ ਆਪਣੇ ਵੀਰਾਂ ਨੂੰ ਕੰਮ ਵੱਧ ਤੋਂ ਵੱਧ ਦਿਆ ਕਰੋ ਜਿਹੜੇ ਪੰਜਾਬੀ ਆਪਣੇ ਕੰਮ ਕਰਦੇ, ਕਿਉਂਕਿ ਆਪਾਂ ਕਹਿੰਦੇ ਵਿਦੇਸ਼ ਨਾ ਜਾਓ, ਕੰਮ ਕਰੋ। ਸੋ ਕੰਮ ਦਾ ਮੌਕਾ ਦਿਓ ਇਹਨਾਂ ਨੂੰ ਵੱਧ ਤੋਂ ਵੱਧ। Sikh jiwan jach ਵੱਲੋਂ ਸਰਦਾਰ ਹਰਪ੍ਰੀਤ ਸਿੰਘ ਐਮਏ, ਮੈਂ ਇਹਨਾਂ ਦੇ ਕਾਰਜ ਦੀ ਸ਼ਲਾਘਾ ਕਰਦਾ।
ਬਸ। ਚੇਅਰ ਵੇਖ ਲਓ ਨਾ, ਚੇਅਰ ਦੇ ਹਿਸਾਬ ਨਾਲ।
ਥੋੜਾ ਉੱਧਰ ਜਾਣਾ।
ਉਹ ਤੁਹਾਡੇ ਰਹਿ ਗਏ ਟੈਲੀਸਕੋਪ। ਨਾਲ ਹੀ ਸ਼ੀਸ਼ਾ ਪਾ ਜਾਂਗੇ, ਮੇਲੇ ਹੁਣ ਬਾਅਦ ਪਾਵਾਂਗੇ ਭਾਈ ਸ਼ੀਸ਼ਾ।
ਚੱਲ। ਕੀ ਆ? ਜਾਂ ਪਤਾ ਜਾਂ ਮੰਨਦੇ ਤੇ ਸ਼ਾਇਦ।
ਮੇਰੇ ਦੇ ਦੇ।